ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਆਈ ਹਾਂ ਤੁਹਾਡੇ ਚੈਨਲ ਦੇ ਨਾਲ ਤੇ ਬਹੁਤ ਸਾਰਾ ਆਪਣਾ ਪਿਆਰ ਤੇ ਸਪੋਰਟ ਕਰਨ ਲਈ ਧੰਨਵਾਦ, ਸ਼ੁਕਰੀਆ। ਜਿਵੇਂ ਤੁਸੀਂ ਜਾਣਦੇ ਹੋ ਕਿ ਮੇਰਾ ਫੇਸਬੁੱਕ ਦਾ ਚੈਨਲ ਹੈ Monika Dhawan Official, ਤੇ ਇਸ ਤਰ੍ਹਾਂ ਮੇਰਾ ਸੇਮ ਪੇਜ YouTube ਦਾ ਵੀ ਹੈ ਤੇ ਮੈਨੂੰ YouTube ਦੇ ਉੱਪਰ ਵੀ ਫੋਲੋ ਕਰੋ ਜੀ। ਐਂਡ ਛੋਟਾ ਜਿਹਾ ਮੇਰਾ ਇੰਸਟਾਗ੍ਰਾਮ ਜਿਹੜਾ ਕਿ ਮੈਂ ਸਟਾਰਟ ਕੀਤਾ ਹੈ, ਉਹਦੇ ਵਿੱਚ ਸਿਰਫ ਮੇਰਾ ਫੋਟੋਸ ਹੀ ਚੱਲਦਾ ਹੈ, ਜ਼ਿਆਦਾਤਰ ਮੈਂ ਵੀਡੀਓਜ਼ ਨਹੀਂ ਡਾਲ ਪਾਉਂਦੀ। ਸੋ ਉਸ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਤੇ ਸਪੋਰਟ ਕਰੋ। ਹਾਂਜੀ, ਔਰ ਤੁਹਾਨੂੰ ਦੱਸ ਦੇਵਾਂ ਜੀ, ਮੈਂ ਵੈਜੀਟੇਬਲ ਮਤਲਬ ਆਲੂ ਦਾ ਥੋੜ੍ਹਾ ਜਿਹਾ ਕੰਮ ਕਰ ਰਹੀ ਹਾਂ, ਕਿਉਂਕਿ ਥੋੜ੍ਹਾ ਨਵਰਾਤੇ ਹਜੇ ਫਿਲਹਾਲ ਦੀ ਘੜੀ ਹਜੇ ਵੀ ਮਈਆ ਦੁਰਗਾ ਜੀ ਦੇ ਚੱਲ ਰਹੇ ਨੇ, ਤੇ ਜਿਸ ਕਾਰਨ ਅਜੇ ਤਾਂ ਸਬਜ਼ੀਆਂ ਦੀ ਵੀ ਸਮਝ ਨਹੀਂ ਲੱਗਦੀ, ਬੰਦਾ ਰੋਜ਼ ਦਿਹਾੜੀ ਕੀ ਖਾਵੇ। ਤੇ ਇੱਕ ਇਹੋ ਜਿਹਾ ਆਲੂ ਹੈ ਜਿਹੜਾ ਕਿ ਇੱਕ ਦੁਨੀਆ ਦਾ ਸਭ ਤੋਂ ਵੱਡਾ ਰਾਜਾ, ਇਹ ਹਰ ਜਗ੍ਹਾ 'ਤੇ ਪ੍ਰਧਾਨ ਹੈ। ਇਹ ਗੋਭੀ ਦੇ ਵਿੱਚ ਵੀ ਹੈ, ਇਹ ਗਾਜਰਾਂ ਦੇ ਵਿੱਚ ਵੀ ਹੈ, ਇਹ ਹਰ ਇੱਕ ਸਬਜ਼ੀ 'ਚ ਹੈ। ਇੱਥੋਂ ਤੱਕ ਕਿ ਮੈਕਸੀਮਮ ਦੇਖਿਆ ਜਾਵੇ ਮਟਰ ਦਾ, ਕਿ ਇਹ ਮਟਰਾਂ ਦੇ ਵਿੱਚ ਵੀ ਇਹ ਡਲਣ ਵਾਲਾ ਦੁਨੀਆ ਦਾ ਸਭ ਤੋਂ ਵੱਡਾ ਰਾਜਾ ਆਲੂ ਦੀ ਸਬਜ਼ੀ। ਹਾਂਜੀ, ਉਹ ਮੈਂ ਤੁਹਾਨੂੰ ਦੱਸ ਦੇਵਾਂ ਜੀ, ਪਰਸੋਂ ਦਾ ਕੰਮ ਜਿਹੜਾ ਕਿ ਕੰਪਲੀਟ ਹੋ ਚੁੱਕਿਆ ਸਾਡਾ ਪੇਂਟਸ ਨੂੰ ਲੈ ਕੇ, ਤੇ ਜਿਹੜੇ ਕਾਰੀਗਰ ਸਾਡੇ ਜਾ ਚੁੱਕੇ ਹੋਏ ਨੇ। ਕੱਲ੍ਹ ਮੈਂ ਪ੍ਰੋਪਰ ਫੁੱਲ ਟਾਈਮ ਤੇ ਕੰਪਲੀਟ ਹਾਊਸ ਨੂੰ ਕਲੀਨ ਕੀਤਾ, ਜਿਸ ਕਾਰਨ ਫੁੱਲ ਟਾਈਮ ਮੇਰਾ ਨਿਕਲ ਗਿਆ। ਔਰ ਮੈਕਸੀਮਮ 6 ਵਜੇ ਦੇ ਪਾਸ ਜਦੋਂ ਮੈਂ ਹਲਕਾ ਜਿਹਾ ਫ੍ਰੀ ਹੁੰਦੀ ਹਾਂ ਤੇ ਉਸ ਟਾਈਮ ਤੁਸੀਂ ਦੇਖਿਆ ਹੋਏਗਾ ਮੇਰਾ ਵਿਦਿਆ ਦੇ ਨਾਲ ਹਲਕਾ ਜਿਹਾ ਡਾਂਸਿੰਗ ਦਾ ਵੀਡੀਓ ਡਲਿਆ ਹੋਇਆ ਹੈ, ਤੇ ਉਹ ਸਿਰਫ ਸਿਰਫ ਵਿਦਿਆ ਦਾ ਇੱਕ ਮੂਡ ਠੀਕ ਕਰਨ ਲਈ ਉਹ ਮੇਰਾ ਕਿ ਆਪਣਾ ਡਾਂਸਿੰਗ ਦਾ ਵੀਡੀਓ ਡਾਲ ਲਿਆ, ਤਾਂ ਕਿ ਥੋੜ੍ਹਾ ਜਿਹਾ ਮੇਰਾ ਵਿਦਿਆ ਅੱਛੀ ਵਧੀਆ ਵਧੀਆ ਲੱਗੇ ਤੇ ਤਾਂ ਕਿ ਹੈਪੀ ਹੋ ਜਾਏ। ਸੋ ਬਿਨਾਂ ਦੇਰੀ ਕੀਤੇ ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਭ ਨਾਲੋਂ ਪਹਿਲਾਂ ਕਿ ਜਿਹੜਾ ਕਿ ਮੈਂ ਰੂਮ ਦਾ ਕੱਲ੍ਹ ਦਾ ਜਿਹੜਾ ਕਿ ਉਹ ਕਲੀਨਿੰਗ ਵਗੈਰਾ ਸਾਰਾ ਕੀਤਾ। ਤੇ ਉਸ ਤੋਂ ਬਾਅਦ ਦੇਖੋ ਜੀ, ਇਹਦੀ ਪੂਰਾ ਸੈਟਿੰਗਸ ਵਾਈਜ਼ ਰੂਮ ਨੂੰ ਕਿੱਦਾਂ ਮੈਂ ਨੀਟ ਐਂਡ ਕਲੀਨ ਕੀਤਾ। ਉਹ ਪ੍ਰੋਪਰ ਸਾਰੇ ਸੋਫੇ, ਆਪਣਾ ਬੈਕ ਸਾਈਡਸ ਵਗੈਰਾ ਉਹਦੀ ਪੂਰੀ ਕਲੀਨਿੰਗ ਕਰਕੇ, ਉਸ ਤੋਂ ਬਾਅਦ ਫਿਰ ਅਸੀਂ ਕੱਲ੍ਹ ਸਾਰਾ ਦਿਨ ਨੌਨ ਸਟਾਪ ਦੀ ਤਰ੍ਹਾਂ, ਸਿਰਫ ਮੈਂ, ਸਾਰੇ ਨਹੀਂ, ਸਿਰਫ ਮੈਂ, ਇਹ ਸਿਰਫ ਰਿਸਪੋਂਸੀਬਿਲਟੀ, ਜ਼ਿੰਮੇਵਾਰੀ ਜੋ ਵੀ ਕੁਛ ਲਿਆ ਜਾਵੇ ਸਭ ਲੇਡੀਜ਼ ਦਾ ਹੁੰਦਾ। ਸਬਜ਼ੀ ਪਕਾਓ, ਰੋਟੀ ਪਕਾਓ, ਘਰ ਦਾ ਕੰਮ, ਬਾਹਰ ਦਾ ਕੰਮ ਸਾਂਭਣਾ ਸੰਭਾਉਣਾ ਸਭ ਜਨਾਨੀ ਦੇ ਹੱਥ ਵਿੱਚ ਹੁੰਦਾ ਹੈ। ਤੇ ਜੈਂਟਸ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਲਿਆ ਕੇ ਕਮਾ ਕੇ ਸਿਰਫ ਰੱਖਣਾ, ਬਾਕੀ ਸਿਰਦਰਦੀ ਜਿਹੜੀ ਹੈ ਉਹ ਲੇਡੀਜ਼ ਨੂੰ ਹੀ ਲੈਣੀ ਪੈਂਦੀ ਹੈ। ਸੋ ਇਹ ਦੇਖੋ ਜੀ, ਡੀਪ ਐਂਡ ਕਲੀਨਿੰਗ, ਜਿਸ ਤਰ੍ਹਾਂ ਮੈਂ ਮਤਲਬ ਡਰਾਇੰਗ ਰੂਮ ਨੂੰ ਤੁਹਾਨੂੰ ਇੱਕ ਵਾਰ ਨਜ਼ਰ ਹਲਕੀ ਜਿਹੀ ਮਰਵਾ ਦੇਵਾਂ। ਤੇ ਉਹ ਪਿੱਛੇ ਇੱਕ ਸਾਡੇ ਕਰਟਨਸ ਲੱਗੇ ਹੁੰਦੇ ਸੀ ਹਲਕੇ ਜਿਹੇ ਲਾਈਟ ਪਿੰਕ ਕਲਰ ਦੇ, ਤੇ ਹੁਣ ਥੋੜ੍ਹਾ ਵਿੰਟਰ ਟਾਈਮ ਜਿਸ ਤਰ੍ਹਾਂ ਸਟਾਰਟ ਹੋ ਜਾਣਾ, ਤੇ ਇਸ ਲਈ ਮੈਂ ਮਤਲਬ ਇਹਨੂੰ ਹਲਕਾ ਜਿਹਾ ਇਹਨੂੰ ਚੇਂਜ ਕਰ ਦਿੱਤਾ।
ਇਸ ਕਾਰਨ ਕਿ ਗਰਮੀਆਂ 'ਚ ਫਿਰ ਉਹ ਸਟਾਰਟਸ ਹੋਣਗੇ ਤੇ ਵਿੰਟਰ 'ਚ ਇਸ ਤਰ੍ਹਾਂ ਦੇ ਪਰਦੇ ਠੀਕ ਰਹਿੰਦੇ, ਥੋੜ੍ਹਾ ਹਵਾ ਵਗੈਰਾ ਜਿੰਨੀ ਵੀ ਆ ਓਪਨ, ਉਹ ਕਲੋਜ਼ ਹੋਣ ਦਾ ਸਿਸਟਮ ਰਵੇ। ਤੇ ਬਾਕੀ ਇਸ ਤਰ੍ਹਾਂ ਹੀ ਮਤਲਬ ਡੀਪ ਐਂਡ ਕਲੀਨਿੰਗ ਸਾਰੀ ਮੈਂ ਕੀਤੀ। ਔਰ ਇੱਕ ਮੈਂ ਬਹੁਤ ਵਧੀਆ ਚੀਜ਼ ਜਿਹੜੀ ਕਿ ਮੈਂ ਬਹੁਤ ਸਾਰਾ ਮੇਰੇ ਕੋਲ ਇਸ ਤਰ੍ਹਾਂ ਦਾ ਸਮਾਨ ਤੁਸੀਂ ਦੇਖਦੇ ਹੀ ਰਹਿੰਦੇ ਹੋ, ਵੀਡੀਓ ਦੇ ਵਿੱਚ ਪਿਆ ਹੀ ਹੁੰਦਾ ਹੈ, ਤੇ ਉਹਨਾਂ ਨੂੰ ਮੈਂ ਇੱਕ ਇਸ ਤਰ੍ਹਾਂ ਦਾ ਬੇਸ ਬਣਾ ਦਿੱਤਾ ਤਾਂ ਕਿ ਇਹ ਲਟਕਣ ਲੁਟਕਣ ਜੋ ਕੁਛ ਹੈ ਇੱਕ ਸਾਈਡ 'ਤੇ ਹੀ ਵਰਕ ਹੋ ਜਾਵੇ। ਤੇ ਸੇਮ ਬੈੱਡਰੂਮ ਵਗੈਰਾ ਵੀ ਮਤਲਬ ਇਸ ਤਰ੍ਹਾਂ ਹੀ ਸਾਡੇ ਜਿਹੜੇ ਕਿ ਨੀਟ ਐਂਡ ਕਲੀਨ ਹੋ ਚੁੱਕੇ ਹੋਏ ਨੇ ਦੋਨੋਂ ਬੈੱਡਰੂਮ ਵੀ। ਔਰ ਹਾਂਜੀ, ਤੁਹਾਡੀ ਮੈਂ ਜਾਣਕਾਰੀ ਲਈ ਦੱਸ ਦੇਵਾਂ ਜੀ, ਵੀਡੀਓਜ਼ ਇੰਨੀ ਦੇਰ ਦਾ ਜਿਹੜਾ ਕਿ ਕੱਲ੍ਹ ਦਾ ਨਹੀਂ ਪੈ ਪਾਇਆ ਜਾਂ ਅੱਜ ਦਾ ਨਹੀਂ ਪੈ ਪਾਇਆ, ਉਹਦਾ ਰੀਜ਼ਨ ਔਰ ਕਾਰਨ ਇਹੀ ਹੈ। ਔਰ ਫਿਲਹਾਲ ਦੀ ਘੜੀ ਸਭ ਕੁਛ ਕੰਮ ਕੁਮ ਤਾਂ ਕੰਪਲੀਟ ਹੋ ਚੁੱਕਿਆ ਹੈ ਤੇ ਛੱਤਾਂ ਦਾ ਵੀ ਸਿਸਟਮ ਜਿਹੜਾ ਕਿ ਦੀਵਾਰਾਂ ਦਾ, ਉਹਨਾਂ ਵੀ ਕਲਰਸ ਚੇਂਜ ਕਰ ਦਿੱਤਾ ਹੋਇਆ ਹੈ। ਐਂਡ ਜਿਹੜਾ ਆਪਣਾ ਮੇਨ ਡੋਰ ਹੈ, ਉਸ ਦਾ ਕਲਰ ਵੀ ਅਸੀਂ ਹਲਕਾ ਜਿਹਾ ਇਸ ਤਰ੍ਹਾਂ ਦੀ ਸ਼ੇਡਸ ਲੈ ਕੇ ਸੈਟ ਵਾਈਜ਼ ਕਰ ਦਿੱਤਾ। ਤੇ ਸੀਰੀਅਸਲੀ ਦੇਖਿਆ ਜਾਵੇ ਬਹੁਤ ਕੰਮ ਹੋ ਜਾਂਦਾ ਹੈ, ਬਹੁਤ ਕੰਮ। ਅਸੀਂ ਕਹਿ ਤੇ ਦਿੰਦੇ ਹਾਂ ਛੋਟਾ ਜਿਹਾ ਕੰਮ ਹੈ, ਥੋੜ੍ਹੇ ਦਿਨ ਤੱਕ ਅਸੀਂ ਕਲੀਅਰ ਹੋ ਜਾਣਾ, ਬਟ ਨਹੀਂ, ਕਰਨ ਤੇ ਆਓ ਤਾਂ ਕੰਮ ਤਾਂ ਮੁੱਕਦਾ ਹੀ ਨਹੀਂ, ਪਰ ਬੰਦਾ ਮੁੱਕ ਜਾਂਦਾ ਕਰ ਕਰ ਕੰਮ। ਤੇ ਚਲੋ ਇਸ ਹਿਸਾਬ ਨਾਲ ਦੇਖਿਆ ਜਾਵੇ ਦੀਪਾਵਲੀ ਦੀ ਜਿਹੜੀ ਹੈ ਸੈਟਿੰਗ ਅਦਰਵਾਈਜ਼ ਕੰਪਲੀਟ ਹੋ ਚੁੱਕੀ ਹੈ। ਹੁਣ ਕੋਈ ਟੈਨਸ਼ਨ ਨਹੀਂ ਹੈ ਕਿ ਹਾਂ ਜੀ ਦੀਵਾਲੀ ਤੇ ਉਹ ਕਰਵਾਉਣਾ, ਇਹ ਕਰਵਾਉਣਾ, ਉਹ ਕਰਵਾਉਣਾ। ਤੇ ਚਲੋ ਜਿੰਨਾ ਆਪਣਾ ਟਾਈਮ ਬਚ ਸਕਦਾ ਉਨਾ ਹੀ ਵਧੀਆ। ਸੋ ਇਸ ਲਈ ਮੈਂ ਸੋਚਿਆ ਕਿ ਚਲੋ ਮੈਂ ਆਪਣੇ ਹਲਕਾ ਜਿਹਾ ਪਰਿਵਾਰ ਫੈਮਿਲੀ ਨੂੰ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦਾ ਮਤਲਬ ਸਾਰੀ ਸੈਟਿੰਗ ਅਦਰਵਾਈਜ਼ ਜਿਹੜੀ ਮੈਂ ਕੀਤੀ ਕੱਲ੍ਹ ਦਾ ਡਰਾਇੰਗ ਰੂਮ। ਮੇਨ ਸਾਡਾ drawing room and bedroom compulsory ਹੁੰਦਾ, ਜਿਹਨੂੰ ਸਾਨੂੰ ਡੀਪ ਐਂਡ ਕਲੀਨ ਕਰਨਾ ਬਹੁਤ ਜ਼ਰੂਰੀ ਹੈ। ਉਹਦਾ ਰੀਜ਼ਨ ਇਹੀ ਕਿ ਜਦੋਂ ਘਰ ਦੇ ਵਿੱਚ ਕੋਈ ਵੀ ਆਵੇ, ਜ਼ਿਆਦਾਤਰ ਦੇਖਿਆ ਜਾਵੇ ਬੈੱਡਰੂਮ ਦੇ ਵਿੱਚ ਤੇ ਚਲੋ ਅਸੀਂ ਆਪਣਾ ਪ੍ਰਾਈਵੇਸੀ ਸਿਸਟਮ ਵੀ ਵਧੀਆ ਰਹਿੰਦਾ ਐਂਡ ਡਰਾਇੰਗ ਰੂਮ ਹੋ ਗਿਆ ਜਾਂ ਲੋਬੀ ਰੂਮ ਹੋ ਗਿਆ, ਕੋਈ ਜਿਹੜਾ ਵੀ ਹੈ ਉਹਨਾਂ ਨੇ ਆਣ ਕੇ ਗੈਸਟ ਨੇ ਜਾਂ ਤੁਹਾਡੇ ਬਾਹਰ ਦੇ ਨੇ, ਕਿਸੇ ਨੇ ਵੀ, ਮੇਨ ਲੋਬੀ ਜਾਂ ਡਰਾਇੰਗ ਰੂਮ ਹੀ ਕੰਪਲਸਰੀ ਹੁੰਦਾ, ਜਿਸ ਨੂੰ ਨੀਟ ਐਂਡ ਕਲੀਨ ਕਰਨਾ ਬਹੁਤ ਜ਼ਰੂਰੀ ਸੀ ਸਭ ਨਾਲ ਪਹਿਲਾਂ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਤੁਹਾਨੂੰ ਦੱਸ ਦੇਵਾਂ ਜੀ, ਬਹੁਤ ਸਾਰਾ ਜਿਹੜਾ ਵੀਡੀਓਸ ਹੈ ਕਮਜ਼ੋਰ ਹੋ ਰਿਹਾ ਹੈ ਔਰ ਵੀਡੀਓਸ ਨੂੰ ਜਿਹੜੇ ਕਿ ਵੱਧ ਤੋਂ ਵੱਧ ਬੈਲੈਂਸ ਐਂਡ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਹੋ ਸਕੇ ਤੇ ਤੁਸੀਂ ਮੇਰੀ ਵੀਡੀਓਸ ਨੂੰ ਵੱਧ ਤੋਂ ਵੱਧ ਪਿਆਰ ਕਰੋ, ਮੁਹੱਬਤ ਕਰੋ ਔਰ ਬਹੁਤ ਸਾਰਾ ਜਿਹੜਾ ਕੀ ਹੈ ਉਹ ਆਪਣਾ ਜਿਹੜਾ ਕਿ ਉਹ ਭਾਗ ਦਿੰਦੇ ਰਹੋ ਵੀਡੀਓਸ ਦੇ ਨਾਲ ਨਾਲ ਗੱਲਬਾਤ ਲਈ ਵੀ। So okay, thank you so much, take care, bye bye ਜੀ।